ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਉੱਤੇ ਜਾਨਲੇਵਾ ਹਮਲਾ ਜੋ ਹੈ ਉਹ ਹੋਇਆ ਹੈ, ਜਿਸ ਨੂੰ ਲੈ ਕੇ ਘਟਨਾ ਤੋਂ ਬਾਅਦ ਜੋ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਦਾ ਨਾਮ ਨਰਾਇਣ ਸਿੰਘ ਚੌੜਾ ਜੋ ਹੈ ਉਹ ਉਹ ਦੱਸਿਆ ਜਾ ਰਿਹਾ ਹੈ। ਹਾਲਾਂਕਿ ਨਰਾਇਣ ਸਿੰਘ ਚੌੜਾ ਦਾ ਪਹਿਲਾਂ ਵੀ ਕ੍ਰਿਮੀਨਲ ਇਤਿਹਾਸ ਜਿਹੜਾ ਹੈ ਉਹ ਰਹਿ ਚੁੱਕਾ ਹੈ ਤੇ ਸਿੱਖ ਜਥੇਬੰਦੀਆਂ ਦੇ ਵਿੱਚ ਉਸ ਦੀ ਚੰਗੀ ਪੈੜ ਜਿਹੜੀ ਹੈ ਉਹ ਦੱਸੀ ਜਾਂਦੀ ਰਹੀ ਹੈ। ਲੇਕਿਨ ਕਿਤੇ ਨਾ ਕਿਤੇ ਅੱਜ ਜਦੋਂ ਸੁਖਬੀਰ ਸਿੰਘ ਬਾਦਲ ਦੂਸਰੇ ਦਿਨ ਆਪਣੀ ਤਨਖਾਹ ਲਗਵਾਉਣ ਤੋਂ ਬਾਅਦ ਆਪਣੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਸਨ, ਉਸ ਦੌਰਾਨ ਹੀ ਇਹ ਘਟਨਾ ਜਿਹੜੀ ਸੀਗੀ ਉਹ ਕੈਦ ਹੋਈ, ਜਦੋਂ ਸੁਖਬੀਰ ਸਿੰਘ ਬਾਦਲ ਬਰਛਾ ਫੜ ਕੇ, ਚੋਲਾ ਪਾ ਕੇ ਤੇ ਗਲ ਦੇ ਵਿੱਚ ਤਖਤੀ ਪਾ ਕੇ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾ ਕਰ ਰਹੇ ਸਨ, ਉਸ ਵੇਲੇ ਨਰਾਇਣ ਸਿੰਘ ਚੌੜਾ ਜਿਸ ਤਰ੍ਹਾਂ ਹੀ ਉਹਨਾਂ ਦੇ ਨਜ਼ਦੀਕ ਪਹੁੰਚਦੇ ਨੇ, ਢਾਈ ਸੌ ਮੀਟਰ ਦੀ ਦੂਰੀ, ਦੋ ਮਾਫ ਕਰਨਾ ਢਾਈ ਮੀਟਰ ਦੀ ਦੂਰੀ ਜਿਹੜੀ ਸੀਗੀ ਉਹ ਰਹਿ ਗਈ ਸੀਗੀ, ਤੇ ਜਿੱਦਾਂ ਹੀ ਉਸ ਨਾਲ ਆਪਣਾ ਰਿਵਾਲਵਰ ਕੱਢਿਆ ਗਿਆ ਤਾਂ ਇੱਕ ਸੇਵਾਦਾਰ ਵੱਲੋਂ ਉਸ ਰਿਵਾਲਵਰ ਨੂੰ ਖੋਹ ਲਿੱਤਾ ਗਿਆ ਤੇ ਉਹ ਹਵਾਈ ਫਾਇਰ ਜਿਹੜਾ ਹੈ ਉਹ ਹੋਇਆ। ਲੇਕਿਨ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਜਾਨ ਜਿਹੜੀ ਹੈ ਉਹ ਜੋ ਹੈ ਬਾਲ ਬਾਲ ਬਚੀ ਹੈ। ਹਾਲਾਂਕਿ ਕੱਲ੍ਹ ਜੋ ਸਿਕਿਉਰਿਟੀਜ਼ ਨੂੰ ਲੈ ਕੇ ਹਮੇਸ਼ਾ ਗੱਲ ਕੀਤੀ ਜਾ ਰਹੀ ਸੀਗੀ, ਸੁਖਬੀਰ ਸਿੰਘ ਬਾਦਲ ਦੇ ਨਜ਼ਦੀਕ ਬਹੁਤ ਜ਼ਿਆਦਾ ਸਿਕਿਉਰਿਟੀ ਜਿਹੜੀ ਹੈ ਉਹ ਤੈਨਾਤ ਕੀਤੀ ਹੋਈ ਹੈ, ਲੇਕਿਨ ਅੱਜ ਜਿਸ ਤਰ੍ਹਾਂ ਹੀ ਸਿਕਿਉਰਿਟੀ ਦਾ ਥੋੜ੍ਹਾ ਜਿਹਾ ਪਹਿਰਾ ਘਟਿਆ, ਉਸ ਤੋਂ ਬਾਅਦ ਇਹ ਜਿਹੜਾ ਹੈ ਜ਼ਰੂਰ ਜਿਹੜਾ ਵਾਰਦਾਤ ਨੂੰ ਅੰਜਾਮ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਪੁਲਿਸ ਵੱਲੋਂ ਪਹਿਲਾਂ ਹੀ ਇਨਪੁਟ ਸੀਗੀ ਕਿ ਗੁਰੂ ਸੁਖਬੀਰ ਸਿੰਘ ਬਾਦਲ ਉੱਤੇ ਕੋਈ ਵੀ ਅਟੈਕ ਜਿਹੜਾ ਹੈ ਉਹ ਹੋ ਸਕਦਾ ਹੈ, ਅਤੇ ਉਹ ਹਾਲਾਂਕਿ ਇਹ ਰਿਵੋਲਵਰ ਦਾ ਅਟੈਕ ਜਾਂ ਗੋਲੀ ਦਾ ਅਟੈਕ ਨਹੀਂ ਦੱਸਿਆ ਜਾ ਰਿਹਾ ਸੀ। ਕਿਹਾ ਜਾ ਰਿਹਾ ਸੀਗਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਜੁੱਤੀ ਮਾਰ ਮਾਰੀ ਜਾ ਸਕਦੀ ਹੈ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਅਫਵਾਹ ਜਿਹੜੀ ਸੀਗੀ ਉਹ ਫੈਲ ਰਹੀ ਸੀ। ਲੇਕਿਨ ਕਿਤੇ ਨਾ ਕਿਤੇ ਜਿੱਦਾਂ ਹੀ ਸੁਖਬੀਰ ਸਿੰਘ ਬਾਦਲ ਸੇ ਸੇਵਾ ਕਰ ਰਹੇ ਸਨ, ਸੇਵਾ ਦੇ ਦੌਰਾਨ ਇੱਕ ਵਿਅਕਤੀ ਪਹੁੰਚਦਾ ਹੈ ਨਰਾਇਣ ਸਿੰਘ ਚੌੜਾ, ਜੋ ਕਿ ਡੇਰਾ ਬਾਬਾ ਨਾਨਕ ਦਾ ਦੱਸਿਆ ਜਾਂਦਾ, ਉਹ ਸਿੱਖ ਜਥੇਬੰਦੀਆਂ ਦੇ ਆਗੂ ਵੀ ਉਹ ਮੰਨੇ ਜਾਂਦੇ ਨੇ ਔਰ ਕ੍ਰਿਮੀਨਲ ਕੇਸ ਜਿਹੜੇ ਨੇ ਉਹਨਾਂ ਤੇ ਕਾਫੀ ਪਹਿਲਾਂ ਵੀ ਚੱਲ ਚੁੱਕੇ ਨੇ, ਪੰਜ ਸਾਲ ਦੇ ਕਰੀਬ ਉਹਨਾਂ ਨੂੰ ਜੇਲ੍ਹ ਜਿਹੜੀ ਹੈ ਉਹ ਕੱਟੀ ਜਾ ਚੁੱਕੀ ਹੈ। ਲੇਕਿਨ ਉਸ ਤੋਂ ਬਾਅਦ ਜਿੱਦਾਂ ਹੀ ਉਹ ਨਜ਼ਦੀਕ ਪਹੁੰਚਦੇ ਤੇ ਗੋਲੀ ਚਲਾਈ ਜਾਂਦੀ ਹੈ, ਉਹ ਗੋਲੀ ਜਿਹੜੀ ਹੈ ਉਹ ਜਿਹੜਾ ਮੇਨ ਦਰਵਾਜ਼ਾ ਹੈ ਜਿੱਥੇ ਸੁਖਬੀਰ ਸਿੰਘ ਬਾਦਲ ਬੈਠੇ ਹੋਏ ਸਨ ਉੱਥੇ ਜਾ ਕੇ ਲੱਗਦੀ ਹੈ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆਪਣੀ ਨਿਰੰਤਰ ਸੇਵਾ ਜਿਹੜੀ ਹੈ ਉਹ ਕਰਦੇ ਨੇ ਅਤੇ ਉਸ ਤੋਂ ਬਾਅਦ ਨਾਲ ਹੀ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਹੁੰਚਦੇ ਨੇ। ਅੱਖਾਂ ਉਹਨਾਂ ਦੀਆਂ ਨਮ ਸਨ, ਕਿਉਂਕਿ ਘਰ ਦੇ ਵਿੱਚ ਉਹਨਾਂ ਦੇ ਬੇਟੀ ਦਾ ਜਿਹੜਾ ਨੇ ਆਨੰਦ ਕਾਰਜ ਜਿਹੜੇ ਨੇ ਉਹ ਵੀ ਕੁਝ ਸਮੇਂ ਬਾਅਦ ਜਿਹੜੇ ਨੇ ਉਹ ਕਰਵਾਏ ਜਾਣੇ ਸੀ। ਲੇਕਿਨ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਘੋਸ਼ਿਤ ਕੀਤੇ ਜਾਣ ਤੋਂ ਬਾਅਦ ਸਿੱਖ ਸੰਗਤ ਦੇ ਵਿੱਚ ਜਿਹੜਾ ਹੈ ਉਹ ਜ਼ਰੂਰ ਰੋਸ ਵੀ ਪਾਇਆ ਜਾ ਰਿਹਾ ਸੀ। ਕਿਹਾ ਜਾ ਰਿਹਾ ਸੀਗਾ ਕਿ ਕਿਸੇ ਤਰੀਕੇ ਦੇ ਨਾਲ ਜਿਹੜੀ ਭਾਰੀ ਸਜ਼ਾ ਜਿਹੜੀ ਹੈ ਉਹ ਜ਼ਰੂਰ ਲਗਾਈ ਜਾਣੀ ਚਾਹੀਦੀ ਹੈ। ਲੇਕਿਨ ਹੁਣ ਅੱਜ ਜਿਹੜਾ ਸੀਗਾ ਸੁਖਬੀਰ ਸਿੰਘ ਬਾਦਲ ਜਿੱਦਾਂ ਹੀ ਦੂਸਰੇ ਦਿਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਘੰਟਾ ਘਰ ਚੌਂਕ ਵਾਲੇ ਪਾਸੇ ਮੇਨ ਦਰਵਾਜ਼ੇ ਤੇ ਇਸ ਦੀ ਸੇਵਾ ਕਰ ਰਹੇ ਸਨ, ਉਸ ਦੌਰਾਨ ਜਿਹੜੀ ਹੈ ਘਟਨਾ ਜਿਹੜੀ ਹੈ ਜ਼ਰੂਰ ਇਹ ਸਾਹਮਣੇ ਆਈ ਹੈ, ਜਿਸ ਵਿੱਚ ਦੋ ਵਿਅਕਤੀਆਂ ਨੂੰ ਜਿਹੜਾ ਹੈ ਉਹ ਪੁਲਿਸ ਵੱਲੋਂ ਡਿਟੇਨ ਜਿਹੜਾ ਹੈ, ਗ੍ਰਿਫਤਾਰ ਜਿਹੜਾ ਹੈ ਉਹ ਕੀਤਾ ਗਿਆ ਤੇ ਗਨੀਮਤ ਇਹ ਰਹੀ ਕਿ ਗੋਲੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਨੂੰ ਨਹੀਂ ਲੱਗੀ। ਲੇਕਿਨ ਜਿਸ ਤਰ੍ਹਾਂ ਹੀ ਵੀਡੀਓ ਸਾਹਮਣੇ ਆਈ, ਇਸ ਤੋਂ ਬਾਅਦ ਪੁਲਿਸ ਵੱਲੋਂ ਜਿਹੜਾ ਹੁਣ ਕਰ ਰਿਹਾ ਪ੍ਰਬੰਧ ਜਿਹੜਾ ਹੈ ਕਰ ਦਿੱਤਾ ਗਿਆ। ਸੁਖਬੀਰ ਸਿੰਘ ਬਾਦਲ ਬੇਸ਼ੱਕ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਕੀਰਤਨ ਅ, ਸਰਵਣ ਕਰ ਰਹੇ ਨੇ, ਲੇਕਿਨ ਹੁਣ ਕਿਸੇ ਵੀ ਮੀਡੀਆ ਪਰਸਨ ਨੂੰ ਜਾਂ ਕਿਸੇ ਵੀ ਅ, ਸ਼ੱਕੀ ਵਿਅਕਤੀ ਨੂੰ ਜਿਹੜਾ ਹੈ ਉਹ ਲਾਗੇ ਨਹੀਂ ਜਾਣ ਦਿੱਤਾ ਜਾ ਰਿਹਾ। ਹਾਲਾਂਕਿ ਅ, ਇਸ ਪਿੱਛੇ ਸਾਰਾ ਕੀ ਮਨਸ਼ਾ ਹੈ, ਕਿਉਂਕਿ ਸਿੱਖ ਕੌਮ ਦੇ ਵਿੱਚ ਉਦੋਂ ਤੋਂ ਲੈ ਕੇ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਤੱਕ ਲਗਾਤਾਰ ਹੀ ਬਹੁਤ ਸਾਰਾ ਵਿਰੋਧ ਜਿਹੜਾ ਸੀਗਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਹੜਾ ਸੀਗਾ ਅ, ਨਜ਼ਰ ਆ ਰਿਹਾ ਸੀ, ਜਿਸ ਨੂੰ ਲੈ ਕੇ ਹੁਣ ਜਿਹੜਾ ਹੈ ਉਹ ਅ, ਜਿਹੜਾ ਵਿਰੋਧ ਹੈ ਜ਼ਰੂਰ ਜਗ ਜ਼ਾਹਰ ਹੁੰਦਾ ਹੋਇਆ ਨਜ਼ਰ ਆ ਰਿਹਾ। ਤੇ ਭਵਿੱਖ ਵਿੱਚ ਜੇਕਰ ਸੁਖਬੀਰ ਸਿੰਘ ਬਾਦਲ ਹੋਰ ਤਖਤਾਂ ਤੇ ਜਾ ਕੇ ਸੇਵਾ ਕਰਦੇ ਨੇ ਜਾਂ ਗੁਰਦੁਆਰਾ ਸਾਹਿਬਾਂ ਤੇ ਜਾ ਕੇ ਸੇਵਾ ਕਰਦੇ ਨੇ, ਕੀ ਸਿਕਿਉਰਿਟੀ ਇਸੇ ਤਰ੍ਹਾਂ ਹੀ ਰਹੇਗੀ ਜਾਂ ਸਿਕਿਉਰਿਟੀ ਘਟੇਗੀ, ਤਾਂ ਜਾਂ ਸ਼ਾਇਦ ਕੋਈ ਇਸ ਤਰ੍ਹਾਂ ਦੀ ਹੋਰ ਵਾਰਦਾਤ ਨਾ ਹੋਵੇ, ਪੁਲਿਸ ਨੂੰ ਇਹ ਤੇ ਜ਼ਰੂਰ ਆਪਣਾ ਜਿਹੜਾ ਹੈ ਪਹਿਰਾ ਦੇਣਾ ਪਵੇਗਾ। ਲੇਕਿਨ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ, ਉਹਨਾਂ ਦੀ ਜਾਨ ਜਿਹੜੀ ਹੈ ਉਹ ਬ- ਬ- ਇੱਕ ਸੇਵਾਦਾਰ ਦੇ ਕਾਰਨ ਜ਼ਰੂਰ ਅ, ਬਚੀ ਹੈ। ਕੈਮਰਾ ਪਰਸਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, PUNJAB NOW, Amritsar ਸਾਹਿਬ।